ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਖੁੱਲ੍ਹੇ ਕਮੀਜ਼ ਨੂੰ ਤੰਗ ਕਰਨ ਦਾ ਤਰੀਕਾ, ਤੇ ਇਸ ਸੰਬੰਧੀ ਵੀ ਸਾਨੂੰ ਕਈ ਭੈਣਾਂ ਦੇ ਕਮੈਂਟ ਆਏ ਨੇ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ, ਇਹਨੂੰ ਸਕਿੱਪ ਨਾ ਕਰਿਓ। ਜੇਕਰ ਤੁਸੀਂ ਸਕਿੱਪ ਕਰਤੀ ਤਾਂ ਤਾਂ ਤੁਹਾਨੂੰ ਤਰੀਕਾ ਨਹੀਂ ਪਤਾ ਲੱਗੇਗਾ ਵੀ ਆਪਾਂ ਖੁੱਲ੍ਹੀ ਕਮੀਜ਼ ਨੂੰ ਤੰਗ ਕਿਵੇਂ ਕਰ ਸਕਦੇ ਹਾਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ, ਲਾਈਕ ਵੀ ਕਰਿਓ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ, ਦੇਖਦੇ ਹਾਂ ਖੁੱਲ੍ਹੀ ਕਮੀਜ਼ ਨੂੰ ਆਪਾਂ ਤੰਗ ਕਿਸ ਤਰੀਕੇ ਨਾਲ ਕਰ ਸਕਦੇ ਹਾਂ।
ਲਓ ਜੀ, ਆਪਾਂ ਨੇ ਜਿਹੜਾ ਕਮੀਜ਼ ਸੈੱਟ ਕਰਨਾ ਉਹ ਇਸ ਨਾਪ ਦਾ ਕਰਨਾ। ਉਹ ਕਮੀਜ਼ ਜ਼ਿਆਦਾ ਖੁੱਲ੍ਹਾ ਹੈਗਾ ਅਤੇ ਉਹਦੀ ਆਪਾਂ ਨੇ ਇਹਦੇ ਜਿੰਨੀ ਫਿਟਿੰਗ ਕਰਨੀ ਹੈ। ਜਿਵੇਂ ਇੱਥੋਂ ਇਹ ਸਾਢੇ ਇੱਕੀ ਹੈ ਇਹਦੀ ਫਿਟਿੰਗ ਛਾਤੀ ਤੋਂ, ਅਤੇ ਕਮਰ ਤੋਂ ਹੈਗਾ ਇਹ ਸਾਢੇ ਵੀਹ, ਅਤੇ ਹਿੱਪ ਹੈਗੀ ਹੈ ਇਹਦੀ ਸਾਢੇ ਚੌਵੀ। ਰੈਡੀ ਹੈ ਇਹ। ਉਹ ਕਮੀਜ਼ ਪੁਰਾਣਾ ਕਮੀਜ਼ ਹੈ, ਮਤਲਬ ਉਹ ਖੁੱਲ੍ਹਾ ਜ਼ਿਆਦਾ ਸੀ ਉਦੋਂ, ਉਸ ਤੋਂ ਬਾਅਦ ਉਹਨਾਂ ਦਾ ਫਰਕ ਪੈ ਗਿਆ, ਇਸ ਕਰਕੇ ਆਪਾਂ ਨੇ ਉਹਦੀ ਫਿਟਿੰਗ ਸੈੱਟ ਕਰਨੀ ਹੈ। ਅਤੇ ਆਹ ਚੀਜ਼ ਇਹਦੇ ਮਤਲਬ ਤੀਰੇ ਤੋਂ ਮੋਢਾ ਹੈਗਾ ਸਾਢੇ ਤਿੰਨ ਅਤੇ ਉਹਦਾ ਮੋਢਾ ਜ਼ਿਆਦਾ, ਆਪਾਂ ਨੇ ਉਹ ਕਟਿੰਗ ਕਰਕੇ ਹੀ ਬਾਹਾਂ ਅਲੱਗ ਕਰ ਲਈਆਂ ਅਤੇ ਉਹ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕਿਵੇਂ ਕਰੀਆਂ ਨੇ। ਆਹ ਦੇਖੋ, ਇਹਦੀ ਆਪਾਂ ਨੇ ਇੰਟਰਲੋਕ ਸੀ ਜਿੱਥੇ ਲੱਗੀ ਹੋਈ ਨਾ, ਆਪਾਂ ਨੇ ਉੱਥੋਂ ਉੱਥੋਂ ਆਹ ਸਿਲਾਈ ਕੱਟ ਲਈ ਉਹਦੀ ਕਮੀਜ਼ ਦੀ, ਆਹ ਚੀਜ਼।
ਹੂੰ
ਅਤੇ ਇੱਦਾਂ ਆਪਾਂ ਨੇ ਇਹ ਉਧੇੜਨ ਵਾਲਾ ਕੰਮ ਆਪਾਂ ਨੇ ਕੱਟ ਕੇ ਕਰ ਲਿਆ, ਜਿਹੜਾ ਨਹੀਂ ਇਹ ਉਧੇੜ ਕੇ ਕਰਨਾ ਪੈਂਦਾ, ਕਿਉਂਕਿ ਆਹ ਚੀਜ਼ ਵੀ ਇਹਦੀ ਜ਼ਿਆਦਾ ਹੈ। ਦੇਖੋ ਮੋਢੇ ਤੋਂ ਇਹ, ਹਾਂ, ਇਹ 'ਚ ਕੱਪੜਾ ਵੱਧ ਹੈਗਾ, ਇਹ ਇੰਨਾ ਜ਼ਿਆਦਾ ਹੈ।
ਮੇਰਾ ਕੱਪੜਾ ਵੱਧ ਹੈਗਾ। ਓਕੇ,
ਇਹ ਆਪਾਂ ਨੇ ਸਾਢੇ ਤਿੰਨ ਹੀ ਤਿਆਰ ਕਰਨੀ ਹੈ ਇਹ ਵਾਲੀ ਚੀਜ਼ ਤੀਰੇ ਵਾਲੀ। ਇਹਦੀ ਜ਼ਿਆਦਾ ਹੋਣ ਕਰਕੇ ਆਪਾਂ ਨੇ ਕਮੀਜ਼ ਨੂੰ ਉਧੇੜਿਆ ਨਹੀਂ, ਥੋੜ੍ਹੇ ਜਿਹੇ ਬਾਹਾਂ ਵੀ ਨੀਵੀਆਂ ਸੀ, ਪੰਜ ਇੰਚ ਹੈ। ਜਿਵੇਂ ਹੁਣ ਆਪਾਂ ਨੇ ਇਹ ਸਾਢੇ ਤਿੰਨ ਹੀ ਤਿਆਰ ਰੱਖਣੀ ਹੈ ਤਾਂ ਇਹਨੂੰ ਆਪਾਂ ਇੰਨੀ ਚਾਰ ਇੰਚ ਕੱਟ ਲਾਂਗੇ, ਅੱਧਾ ਇੰਚ ਇਹ ਸਿਲਾਈ 'ਚ ਆ ਜੂਗੀ। ਇੰਨੀ ਇੰਨੀ ਇਹਦੇ ਕਾਟ ਹੋਰ ਆਪਾਂ ਨੂੰ ਪਾਉਣੀ ਪਊਗੀ। ਅਤੇ ਬਾਹਾਂ ਆਪਾਂ ਨੇ ਇਹਦੀਆਂ ਕੱਟ ਕੇ ਅਲੱਗ ਕਰਤੀਆਂ। ਅਤੇ ਇਹ ਆ ਗਿਆ ਇਹਦਾ ਫਰੰਟ ਸਾਈਡ, ਆਪਾਂ ਨੇ ਨਾਪ ਫਰੰਟ ਸਾਈਡ ਤੋਂ ਹੀ ਲੈਣਾ ਇਹਦਾ।
ਇਹ ਬਹੁਤ ਖੁੱਲ੍ਹਾ ਨਾ, ਦੇਖਣ ਨੂੰ ਵੀ ਪਤਾ ਲੱਗ ਰਿਹਾ।
ਹਾਂ, ਇਹ ਜ਼ਿਆਦਾ ਖੁੱਲ੍ਹਾ, ਉਦੋਂ ਹੈਲਥੀ ਸੀ ਮਾਸੀ, ਮਾਸੀ ਦਾ ਸੂਟ ਹੈ, ਹੁਣ ਉਹ ਪਤਲੇ ਹੋ ਗਏ, ਤਾਂ ਕਰਕੇ ਸੂਟ ਨਵੇਂ ਪਏ ਨੇ ਉਹਨਾਂ ਦੇ, ਉਹ ਪੁਰਾਣੇ ਨੇ, ਵੈਸੇ ਨਵੇਂ ਪਏ ਨੇ।
ਅੱਛਾ, ਵੀ ਦੋ ਪਤਲੇ ਹੋ ਗਏ। ਹਮੇ ਪਾਉਣ ਦੇ ਕੰਮ ਆ ਜਾਊਗਾ ਸੈੱਟ ਕਰਕੇ ਪੂਰਾ ਵਧੀਆ।
ਹਾਂ, ਉਹ ਕਹਿੰਦੇ ਵੀ ਹੁਣ ਮੈਂ ਚੱਲ ਘਰੇ ਪਾ ਲਿਆ ਕਰੂੰਗੀ, ਪਹਿਲਾਂ ਵਾਲੇ ਸੂਟ ਮੇਰੇ ਪਏ ਨੇ ਮੋਟੇ ਸਰਦੀਆਂ 'ਚ।
ਜਿੰਨਾ ਜਿੰਨਾ ਮਿਣਿਆ ਤੀ ਉਹਦੇ ਅਕੋਰਡਿੰਗ ਆਪਾਂ ਇਹਨੂੰ।
ਹਾਂ, ਇੱਥੋਂ ਆਪਾਂ ਨੇ ਮਿਣਿਆ ਸੀ ਉਹਨਾਂ ਦਾ ਸਾਢੇ ਇੱਕੀ ਸੀ ਇਹ ਆਪਣੀ ਛਾਤੀ ਉਹਨਾਂ ਦੀ। ਇਹ ਬਹੁਤ ਜ਼ਿਆਦਾ ਹੈ, ਇਹ ਤਾਂ ਉਹ ਪੱਚੀ ਇੰਚ ਚਾਰ ਇੰਚ ਵਾਂਗੂ ਵੱਧ ਪਈ ਆ। ਅਤੇ ਹਿੱਪ ਮਤਲਬ ਕਮਰ ਵੀ ਖੁੱਲ੍ਹੀ ਆ, ਹਿੱਪ ਵੀ ਖੁੱਲ੍ਹੀ ਆ, ਸਾਰਾ ਸੂਟ ਹੀ ਖੁੱਲ੍ਹਾ, ਮਤਲਬ ਕਟਿੰਗ ਕਰਨ ਵਾਲਾ ਹੀ ਹੈ ਇਹ ਸਾਰਾ।
ਬਾਕੀ ਸਿਲਾਈ ਦਾ
ਇੱਥੋਂ ਘੇਰਾ ਵੀ ਜਿਹੜਾ ਸਾਰਾ ਉੱਪਰ ਤੱਕ ਇਹਨੂੰ ਭੀੜਾ ਕਰਨਾ।
ਸਿਲਾਈ ਦਾ ਰੱਖ ਕੇ ਆਪਾਂ ਕੱਟ ਦਾਂਗੇ ਵੀ ਜਿੰਨਾ ਜਿੰਨਾ ਕੱਪੜਾ ਸਿਲਾਈ ਦੇ ਵਿੱਚ ਆਊਗਾ।
ਹਾਂ, ਅਤੇ ਇਹਨੂੰ ਆਪਾਂ ਕਰ ਲਾਂਗੇ ਐਵੇਂ ਫੋਲਡ, ਜਿਵੇਂ ਆਪਾਂ ਸੂਟ ਦੀ ਕਟਿੰਗ ਕਰਦੇ ਹੁੰਦੇ ਹਾਂ।
ਪਹਿਲਾਂ ਆਪਾਂ ਇਹਦੇ ਸਿਲਾਈ ਲਾ ਲਾਂਗੇ, ਇਕੱਲੀ ਮੋਢਿਆਂ ਦੀ ਕਾਟ ਪਾਵਾਂਗੇ। ਸਿਲਾਈ ਲਾ ਕੇ ਫਿਰ ਇਹਦੀ ਆ ਜਿਹੜਾ ਕੱਪੜਾ ਵਾਧੂ ਆ, ਉਸ ਤੋਂ ਬਾਅਦ ਇਹਨੂੰ ਆਪਾਂ ਕੱਪੜੇ ਨੂੰ ਕੱਟ ਦਾਂਗੇ, ਜਿੰਨਾ ਹੀ ਜ਼ਿਆਦਾ ਖੁੱਲ੍ਹਾ ਗਾ ਮਤਲਬ। ਇੱਥੋਂ ਇੱਥੋਂ ਆਪਾਂ ਨੇ ਇਹਨਾਂ ਦੀ ਲੈਣੀ ਹੈ ਛਾਤੀ ਦੀ ਨਿਸ਼ਾਨੀ। ਉਹ ਸਾਢੇ ਇੱਕੀ ਸੀ, ਇਹਦੇ ਵਿੱਚ ਲਾਈਨਿੰਗ ਲੱਗੀ ਹੋਈ ਆ, ਆਪਾਂ ਥੋੜ੍ਹਾ ਜਿਹਾ ਇਹਨੂੰ ਸਾਢੇ ਇੱਕੀ ਤੋਂ ਬਾਈ ਕਰ ਦਾਂਗੇ, ਕਿਉਂਕਿ ਕਈ ਵਾਰ ਤੰਗ ਹੋ ਜਾਂਦਾ ਲਾਈਨਿੰਗ ਵਾਲਾ ਸੂਟ। ਇਹਨੂੰ ਆਪਾਂ ਥੋੜ੍ਹਾ ਜਿਹਾ ਅੱਧਾ ਕੁ ਇੰਚ ਦਾ ਫਰਕ ਪਾ ਦਾਂਗੇ। ਅਤੇ ਇੱਥੋਂ ਹੈਗਾ ਸੀ ਉਹਨਾਂ ਦਾ ਵੀਹ, ਇੱਥੋਂ ਆਪਾਂ ਉਹਨਾਂ ਦੀ ਵੀਹ ਵੀ ਰੱਖ ਦਾਂਗੇ ਹਿੱਪ ਕਮਰ।
ਜੇ ਬਿਨਾਂ ਲਾਈਨਿੰਗ ਤੋਂ ਹੋਵੇ ਫਿਰ ਉਹਦੇ ਉਹ ਹੋਏ ਹਿਸਾਬ ਨਾਲ ਕਰਨਾ ਪੈਂਦਾ ਨਾ।
ਹਾਂ, ਉਹ ਲਾਈਨਿੰਗ ਵਾਲਾ ਥੋੜ੍ਹਾ ਜਿਹਾ ਟਾਈਟ ਰਹਿ ਜਾਂਦਾ ਨਾ, ਡਬਲ ਕੱਪੜਾ ਹੋ ਜਾਂਦਾ।
ਕੀ ਆ ਗਿਆ ਹੁਣ?
ਇਹ ਹੋ ਗਈ ਹਿੱਪ ਇਹਨਾਂ ਦੀ, ਇੱਥੇ ਹਿੱਪ ਦੀ ਨਿਸ਼ਾਨੀ।
ਹੂੰ
ਹਿੱਪ ਹੈਗੀ ਸੀ ਇਹਨਾਂ ਦੀ ਤੇਈ ਇੰਚ ਸੀ, ਹੈ ਨਾ, ਤੇਈ ਸਾਢੇ ਤੇਈ ਇੰਨੀ ਕੁ ਸੀ।
ਹਾਂ, ਇਹ ਕੁਛ ਸੀਗਾ।
ਇੱਥੇ ਆ ਗਈ ਇਹਨਾਂ ਦੀ ਹਿੱਪ। ਇਸ ਤਰ੍ਹਾਂ ਆਪਾਂ ਨਿਸ਼ਾਨੀ ਲਾ ਲਾਂਗੇ ਇਹਦੇ।
ਇਹ ਉਹ ਚੌਵੀ ਕਰਤੀ ਹੈ।
ਹਾਂ, ਅਤੇ ਇੱਥੋਂ ਆਪਾਂ ਨੇ ਸਾਢੇ ਤਿੰਨ ਤਿਆਰ ਰੱਖਣਾ ਮੋਢਾ ਇਹਨਾਂ ਦਾ, ਅਤੇ ਆਪਾਂ ਚਾਰ ਇੰਚ ਕੱਟ ਦਾਂਗੇ। ਅੱਧਾ ਇੰਚ ਸਿਲਾਈ 'ਚ ਆ ਜਾਊਗਾ, ਸਾਢੇ ਤਿੰਨ ਰਹਿ ਜਾਊਗਾ। ਇੱਥੋਂ ਬਸ ਆਪਾਂ ਨੇ ਇਹ ਇੱਥੋਂ ਹੀ ਕਾਟ ਪਾਉਣੀ ਹੈ ਇਹਨਾਂ ਦੀ।
ਇਹ ਵਾਧੂ ਆ ਕਿੱਧਰ?
ਹਾਂ ਹਾਂ ਇਹ ਵਾਧੂ ਆ। ਲਓ ਜੀ, ਆਪਾਂ ਨੇ ਇਹਦਾ ਮੋਢੇ ਦੀ ਕਾਟ ਪਾ ਲਈ ਅਤੇ ਇਹਦੀ ਨਿਸ਼ਾਨੀ ਆਪਾਂ ਲਾ ਲਈ। ਅਤੇ ਹੁਣ ਆਪਾਂ ਉਹ ਕਰਦੇ ਹਾਂ, ਇਹਦੇ 'ਤੇ ਸੀਣ ਲਾਉਣੇ ਆ, ਸੀਣ ਲਾ ਕੇ ਫਿਟਿੰਗ ਕਰਦੇ ਹਾਂ ਇਹਦੀ ਆਪਾਂ।
ਉਹ ਤੋਂ ਬਾਅਦ ਫਿਰ ਸੀਨ ਲਾ ਕੇ ਕੱਟੀ ਜਾਊਗੀ।
ਹਾਂ, ਆਹ ਜਿਹੜੀ ਚੀਜ਼ ਹੈ ਕੱਪੜਾ ਵਾਧੂ ਆ, ਇਹ ਆਪਾਂ ਸੀਣ ਲਾ ਕੇ ਘੇਰਾ ਇਹਦਾ ਸਾਰਾ ਬਾਅਦ 'ਚ ਕੱਟ ਦਾਂਗੇ।
ਚਲੋ ਫਿਰ ਆਪਾਂ ਸੀ ਉਹ ਸਿਉਣ ਲਾ ਕੇ ਦਿਖਾ ਦਿਓ ਹੁਣ।
ਸਿਉਣ ਲਾਉਂਦੇ ਹਾਂ ਇਹਦੇ 'ਤੇ। ਹੁਣ ਆਪਾਂ ਹੁਣ ਸਿਲਾਈ ਲਾ ਦਈਏ ਹੁਣ ਇਹਦੇ 'ਤੇ ਫਿਟਿੰਗ ਦੀ। ਇਹ ਫਿਟਿੰਗ ਵਾਲੀ ਸੀਨ ਹੈ ਜਿਹੜੀ ਆਪਾਂ ਨੇ ਨਾਪ ਲਾ ਕੇ ਨਿਸ਼ਾਨੀ ਲਾਈ ਸੀ।
ਇੱਥੋਂ ਆਪਾਂ ਸੀਨ ਨੂੰ ਹਿੱਪ ਤੋਂ ਡਬਲ ਕਰਕੇ ਲੈ ਜਾਂਗੇ ਉੱਪਰ ਤੱਕ,
ਇਹ ਜਿਹਦੇ ਨਾਲ ਇਹ ਵੀ ਮਜ਼ਬੂਤ ਹੋ ਜਾਂਦੀ ਹੈ ਉਹਦੇ ਨਾਲ ਸੀਨ, ਉਧਰ ਦਾ ਡਰ ਨਹੀਂ ਰਹਿੰਦਾ।
ਸਾਰੀ ਸੀਨ ਡਬਲ ਕਰ ਹਾਂ,
ਇਹ ਤੋਂ ਬਾਅਦ
ਇਸੇ ਤਰ੍ਹਾਂ ਹੀ ਆਪਾਂ ਉੱਧਰ ਸੀਨ ਲਾਵਾਂਗੇ।
ਦੂਜੇ ਹਿੱਸੇ ਦੇ।
ਹਾਂ,
ਲਓ ਜੀ, ਦੂਜੇ ਪਾਸੇ ਵੀ ਸਿਉਣ ਮਾਰਤੀ, ਡਬਲ ਕਰ ਦਿੱਤੀ ਆ, ਜਿਹਦੇ ਨਾਲ ਮਜ਼ਬੂਤ ਹੋ ਜਾਂਦੀ ਹੈ ਇਹ ਸੀਨ।
ਹੁਣ ਜਿਹੜਾ ਇਹਦਾ ਵਾਧੂ ਕੱਪੜਾ ਆਪਾਂ ਉਹ ਕੱਟ ਦਾਂਗੇ। ਜਿਵੇਂ ਹੁਣ ਇਹਦਾ ਚਾਕ ਘੇਰਾ ਵੀ ਛੋਟਾ ਕਰਨਾ, ਚਾਕ ਵੀ ਦੁਬਾਰਾ ਮੁੜਨਗੇ ਤੇ ਉੱਪਰ ਤੱਕ ਇਹ ਸਾਰਾ ਆਹ ਜਿਹੜਾ ਵਾਧੂ ਕੱਪੜਾ ਇਹ ਕੱਟਿਆ ਜਾਊਗਾ,
ਕਟਿੰਗ ਹੋ ਜੂਗੀ।
ਇਹਦੀ ਕਟਿੰਗ ਹੋ ਜਾਊਗੀ। ਆਹ ਚੀਜ਼ ਇੱਥੋਂ ਚਾਕ ਉਧੇੜ ਦਾਂਗੇ ਆਪਾਂ ਤਰਪਾਈ। ਆਪਾਂ ਇਹਦੀ ਚਾਕਾਂ ਦੀ ਤਰਪਾਈ ਉਧੇੜ ਲਾਂਗੇ, ਕਿਉਂਕਿ ਇਹ ਚਾਕ ਦੁਬਾਰਾ ਫੋਲਡ ਕਰਨੇ ਨੇ, ਕੱਪੜਾ ਇੱਧਰ ਘੱਟ ਹੈ, ਇਸ ਕਰਕੇ ਚਾਕ ਉਧੇੜਨੇ ਪੈਣਗੇ ਆਪਾਂ ਨੂੰ ਤਰਪਾਈ ਵਾਲੇ। ਇਹ ਉਧੇੜ ਕੇ ਫਿਰ ਆਪਾਂ ਜਿਹੜਾ ਵਾਧੂ ਕੱਪੜਾ ਉਹਨੂੰ ਕੱਟ ਦਾਂਗੇ, ਦੁਬਾਰਾ ਚਾਕ ਮੋੜਾਂਗੇ ਇਹਦੇ। ਘੇਰਾ ਵੀ ਛੋਟਾ ਕਰਨਾ ਇਹਦਾ। ਚਾਕ ਆਪਾਂ ਨੇ ਉਧੇੜ ਲਏ, ਇਹ ਇੰਨਾ ਕੱਪੜਾ ਨਿਕਲਿਆ ਚਾਕ ਮੋੜਨ ਵਾਸਤੇ। ਹੁਣ ਆਪਾਂ ਜਿਹੜਾ ਇਹਦਾ ਵਾਧੂ ਇੱਧਰਲਾ ਕੱਪੜਾ ਉਹਨੂੰ ਕੱਟ ਦਾਂਗੇ। ਹੁਣ ਆਪਾਂ ਇਹਦਾ ਵਿੱਚ ਵਾਲਾ ਕੱਪੜਾ ਕੱਟ ਦਿੰਨੇ ਆ ਤੇ ਘੇਰਾ ਮੋੜਾਂਗੇ ਇਹਦਾ। ਫਿਰ ਆਪਾਂ ਲਾਈਨਿੰਗ ਵੀ ਕੱਟਣੀ ਆ, ਆਪਾਂ ਕੱਲਾ ਕੱਲਾ ਕਰਕੇ ਪੀਸ ਕੱਟ ਦਾਂਗੇ।
ਪਹਿਲਾਂ ਕੱਪੜਾ, ਫਿਰ ਲਾਈਨਿੰਗ ਹੈ ਨਾ,
ਹਾਂ,
ਉਸ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਲਾਈਨਿੰਗ ਕੱਟ ਦਾਂਗੇ।
ਇਹ ਘੇਰਾ ਫਿਰ ਆਪਾਂ ਇਹਦਾ ਘੇਰਾ ਫੋਲਡ ਕਰ ਦਾਂਗੇ, ਐਵੇਂ ਕੱਟ ਦਾਂਗੇ ਆਪਾਂ ਇਹਨੂੰ। ਆਹ ਜਿਹੜਾ ਇਹਦਾ ਵਿੱਚ ਵਾਲਾ ਕੱਪੜਾ ਆਪਾਂ ਇਹ ਵੀ ਕੱਟ ਦਾਂਗੇ, ਵਾਧੂ ਆ ਇਹ,
ਹਾਂ, ਇਹ ਵੀ ਐਕਸਟਰਾ ਹੋ ਗਿਆ ਨਾ,
ਜ਼ਿਆਦਾ ਫਿਰ ਇਹ ਵਿੱਚ ਤੰਗ ਕਰਦਾ ਕੱਪੜਾ, ਸ਼ੇਪ ਖਰਾਬ ਹੋ ਜਾਂਦੀ ਹੈ ਸੂਟ ਦੀ।
ਕਿਉਂਕਿ ਚੁੱਭੀ ਵੀ ਜਾਂਦਾ ਹੁੰਦਾ।
ਦੋਨੋਂ ਸਾਈਡਾਂ ਤੋਂ ਆਪਾਂ ਐਵੇਂ ਹੀ ਕੱਟ ਲਾਂਗੇ। ਤੇ ਜਿਹੜੀ ਇਹਦੀ ਪਹਿਲਾਂ ਵਾਲੀ ਸੀਨ ਹੈ, ਆਹ ਵਾਲੀ ਲੱਗੀ ਹੋਈ ਆ, ਇਹ ਆਪਾਂ ਨੂੰ ਇੰਨੀ ਕੁ ਉਧੇੜਨੀ ਪਊਗੀ, ਕਿਉਂਕਿ ਜ਼ਿਆਦਾ ਕੱਪੜਾ ਕੱਟ ਕੇ ਵੀ ਨਹੀਂ ਠੀਕ ਹੈ, ਕਈ ਵਾਰ ਖੁੱਲ੍ਹਾ ਵੀ ਕਰਨਾ ਪੈ ਜਾਂਦਾ। ਇਹਨੂੰ ਆਪਾਂ ਉਧੇੜ ਕੇ ਇਹਦੇ ਚਾਕ ਮੋੜਾਂਗੇ ਇੱਥੋਂ। ਆਪਾਂ ਹੁਣ ਇਹਦੇ ਚਾਕ ਇਸ ਤਰ੍ਹਾਂ ਜਿਹੜੇ ਉਧੇੜੇ ਸੀ ਉਹ ਮੋੜ ਰਹੇ ਹਾਂ ਦੁਬਾਰਾ ਤੋਂ, ਜਿੰਨੀ ਮਤਲਬ ਇਹਨਾਂ ਦਾ ਘੇਰਾ ਤਿਆਰ ਕਰਨਾ ਸੀ। ਤੇ ਇੱਧਰ ਆਪਾਂ ਨੇ ਚਾਕ ਪਹਿਲਾਂ ਮੋੜ ਤੇ ਤੇ ਇਹ ਆਪਾਂ ਨੇ ਐਵੇਂ ਤਿਆਰ ਕਰਤਾ ਘੇਰਾ। ਇਹ ਦੁਬਾਰਾ ਤੋਂ ਤਰਪਾਈ ਕਰਨੇ ਪੈਣਗੇ। ਤੇ ਹੁਣ ਆਪਾਂ ਇਹਨਾਂ ਦੇ ਲਾਵਾਂਗੇ ਬਾਹਾਂ। ਆਪਾਂ ਹੁਣ ਜਿਹੜਾ ਮੋਢਾ ਇਹਦਾ ਕਮੀਜ਼ ਦੀ ਮੋਢੇ ਦੇ ਹਿਸਾਬ ਨਾਲ ਬਾਂਹ ਦਾ ਮੋਢਾ ਤਿਆਰ ਕਰਨਾ। ਇਹ ਮੋਢਾ ਵੀ ਖੁੱਲ੍ਹਾ ਹੋ ਗਿਆ ਫਿਰ ਨਾ ਉੱਥੋਂ ਆਪਣੀ ਫਿਟਿੰਗ ਕਰਨ ਦੇ ਹਿਸਾਬ ਨਾਲ। ਹੁਣ ਆਪਾਂ ਜਿੰਨੀ ਉਹਦੀ ਫਿਟਿੰਗ ਹੈ ਉਹਦੇ ਹਿਸਾਬ ਨਾਲ ਇਹਦਾ ਮੋਢਾ ਮੋਢਾ ਤੰਗ ਕਰਨਾ। ਅੱਗੋਂ ਮੂਹਰੀ ਸਹੀ ਹੈ ਬਾਂਹ ਦੀ, ਤੇ ਆਪਾਂ ਨੇ ਸਿਰਫ ਮੋਢਾ ਹੀ ਤੰਗ ਕਰਨਾ ਇਹਦਾ।
ਇੱਥੇ ਆਪਾਂ ਇਹ ਸੀਨ ਨਾਲ ਸੀਨ ਅਟੈਚ ਕਰਤੀ। ਦੋਨੋਂ ਬਾਹਾਂ ਦੀਆਂ ਆਪਾਂ ਮੋਢੇ ਤੰਗ ਕਰਨੇ ਨੇ। ਇਹ ਆਪਾਂ ਮੋਢਾ ਤੰਗ ਕਰਤਾ ਜੀ ਇਹਦਾ। ਹੁਣ ਬਾਂਹ ਦਾ ਕਮੀਜ਼ ਦੇ ਜਿਹੜਾ ਆਪਾਂ ਨੇ ਅਟੈਚ ਕਰਨਾ ਉਹਦੇ ਬਰਾਬਰ ਮੋਢਾ ਹੋ ਗਿਆ ਇਹਦਾ। ਤੇ ਮੂਹਰੀ ਇਹਦੀ ਸਹੀ ਹੈ, ਮੂਹਰੀ ਤੇ ਆਪਾਂ ਨੇ ਕੋਈ ਸੀਨ ਨਹੀਂ ਲਾਉਣੀ, ਇਸ ਕਰਕੇ ਆਪਾਂ ਇਹਦੀ ਸੀਨ ਇੱਥੇ ਲਿਆ ਕੇ ਬੰਦ ਕਰ ਦਾਂਗੇ, ਮੋਢਾ ਇਹਦਾ ਟਾਈਟ ਹੋ ਜਾਊਗਾ। ਲਓ, ਆਪਾਂ ਅਟੈਚ ਕਰਤੀ ਇਹਦੀ ਸੀਨ ਇੱਥੇ ਤੱਕ। ਇਹ ਇੰਨਾ ਮੋਢਾ ਛੋਟਾ ਕੀਤਾ ਇਹਦਾ, ਇਹ ਇੰਨਾ ਖੁੱਲ੍ਹਾ ਸੀ, ਇੰਨਾ ਆਪਾਂ ਨੇ ਟਾਈਟ ਕਰਤਾ। ਹੁਣ ਆਪਾਂ ਇਹਨੂੰ ਅਟੈਚ ਕਰਦੇ ਹਾਂ ਸੂਟ ਦੇ ਨਾਲ। ਬਾਂਹ ਆਪਾਂ ਇਹਦੀ ਇਹਦੇ ਨਾਲ ਅਟੈਚ ਕਰਦੇ ਹਾਂ ਹੁਣ ਸੂਟ ਦੇ ਨਾਲ। ਇਸ ਤਰ੍ਹਾਂ ਸੂਟ ਪੁੱਠਾ ਤੇ ਬਾਂਹ ਸਿੱਧੀ ਰੱਖ ਕੇ ਇਹਦੇ ਵਿੱਚ ਆਪਾਂ ਪਾ ਕੇ ਇੱਦਾਂ ਫਿਰ ਇਹਦੀ ਬਾਂਹ ਅਟੈਚ ਹੋਊਗੀ। ਹਰੇਕ ਸੂਟ ਦੀ ਬਾਂਹ ਇੱਦਾਂ ਹੀ ਅਟੈਚ ਕਰਨੀ ਪੈਂਦੀ ਆਪਾਂ ਨੂੰ ਲੇਡੀਜ਼ ਦੀ। ਜੈਂਟਸ ਦੀ ਤਾਂ ਸਿੱਧੀ ਸੀਨ ਲੱਗ ਜਾਂਦੀ ਹੈ, ਲੇਡੀਜ਼ ਦੀ ਆਪਾਂ ਨੂੰ ਬਾਂਹ ਇਸ ਤਰ੍ਹਾਂ ਅਟੈਚ ਕਰਨੀ ਪੈਂਦੀ ਹੈ ਮੋਢੇ ਨਾਲ।
ਫਿਰ ਆਪਾਂ ਇਸ ਤਰ੍ਹਾਂ ਲਾ ਕੇ ਇਹਤੇ ਸਿਉਣ ਮਾਰ ਦਾਂਗੇ
ਸੀਨ ਆਪਣੀ ਇਹ ਅਟੈਚ ਹੋ ਗਈ ਬਾਂਹ ਇਹਦੇ ਨਾਲ,
ਤੇ ਇਸ ਤਰ੍ਹਾਂ ਹੀ ਆਪਾਂ ਦੂਜੀ ਬਾਂਹ ਲਾ ਦਾਂਗੇ।
ਦੂਸਰੀ ਬਾਂਹ ਵੀ ਇਹਦੇ ਨਾਲ ਅਟੈਚ ਕਰਾਂਗੇ।
ਹਾਂ,
ਆਪਾਂ ਨੇ ਇਹ ਸੂਟ ਕਰਤਾ ਠੀਕ, ਫਿਟਿੰਗ ਇਹਦੀ ਹੋ ਗਈ। ਇਹ ਇਹਦਾ ਘੇਰਾ ਹੋ ਗਿਆ ਤੇ ਹਿੱਪ ਹੋ ਗਈ। ਇਹ ਲਾਈਨਿੰਗ ਵਾਲਾ ਸੂਟ ਸੀਗਾ ਤੇ ਖੁੱਲ੍ਹਾ ਜ਼ਿਆਦਾ ਸੀ, ਆਪਾਂ ਨੇ ਇਹ ਟਾਈਟ ਕੀਤਾ। ਬਾਕੀ ਇਹਦੀ ਪ੍ਰੈਸ ਹੋ ਕੇ ਸੋਹਣਾ ਜਿਹਾ ਹੋ ਜਾਊਗਾ ਇਹ।
ਤੇ ਤੁਸੀਂ ਦੇਖ ਹੀ ਜਾਊਗਾ ਇਹ ਤਰੀਕਾ ਲਾਈਨਿੰਗ ਵਾਲੇ ਖੁੱਲੇ ਸੂਟ ਨੂੰ ਸੈੱਟ ਕਰਨ ਦਾ ਤਰੀਕਾ।
ਇਹ ਆਪਣਾ ਤਰੀਕਾ ਸੈੱਟ ਕਰਨ ਦਾ ਤੇ ਖੁੱਲੇ ਸੂਟ ਨੂੰ। ਲਓ ਜੀ।
ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ ਵੀ ਤੁਹਾਨੂੰ ਤਰੀਕਾ ਇਹ ਕਿੱਦਾਂ ਲੱਗਿਆ, ਤੇ ਤੁਸੀਂ ਜਿਹੜੇ ਵੀ ਵਿਸ਼ੇ ਉੱਤੇ ਵੀਡੀਓ ਦੇਖਣਾ ਚਾਹੁੰਦੇ ਹੋ ਉਸ ਵਿਸ਼ੇ ਦੇ ਸੰਬੰਧੀ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਉਸ ਵਿਸ਼ੇ ਉੱਤੇ ਵੀਡੀਓ ਬਣਾ ਦਾਂਗੇ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਤੇ ਅੱਗੇ ਵੀ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਵਧੀਆ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਚਲੋ ਆਪਾਂ ਵਿਦਾ ਲੈਂਦੇ ਹਾਂ ਤੇ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਜੇਕਰ ਕੋਈ ਗਲਤੀ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।